ਕਦੀ ਵੀ ਮੈਨੂੰ ਪਿੰਡ ਇਸ ਦੇ ਵਿੱਚੋਂ ਕੋਈ ਇਹੋ ਜਿਹਾ ਸ਼ਬਦ ਨਹੀਂ ਸੁਣਨ ਦੇ ਵਿੱਚ ਆਇਆ ਕਿ ਇਲੈਕਸ਼ਨ ਤੋਂ ਲੜਨ ਤੋਂ ਬਾਅਦ ਇੱਕ ਉਧਰ ਨੂੰ ਤੁਰ ਪਿਆ, ਇੱਕ ਉਧਰ ਨੂੰ।
ਯੁੱਧ ਨਸ਼ੇ ਵਿਰੁੱਧ ਦੇ ਤਹਿਤ ਬਲਬੀਰ ਸਿੰਘ ਪੰਨੂੰ ਵੱਲੋਂ ਵੱਖ-ਵੱਖ ਪਿੰਡਾਂ 'ਚ ਮੀਟਿੰਗਾਂ। ਪੰਜਾਬ ਸਰਕਾਰ ਵੱਲੋਂ ਚਲਾਏ ਗਏ ਯੁੱਧ ਨਸ਼ਾ ਵਿਰੁੱਧ ਤਹਿਤ ਬਲਬੀਰ ਸਿੰਘ ਪੰਨੂੰ, ਜੋ ਕਿ ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ ਹਨ, ਉਹਨਾਂ ਵੱਲੋਂ ਵੱਖ-ਵੱਖ ਪਿੰਡਾਂ ਵਿੱਚ ਮੀਟਿੰਗਾਂ ਕੀਤੀਆਂ, ਜਿਸ ਦੇ ਤਹਿਤ ਰਸੂਲਪੁਰ ਟੱਪਰੀਆਂ ਅਤੇ ਪਿੰਡ ਠੱਠਾ 'ਚ ਵੀ ਭਰਵੀਆਂ ਮੀਟਿੰਗਾਂ ਕੀਤੀਆਂ ਗਈਆਂ ਤੇ ਲੋਕਾਂ ਨੂੰ ਨਸ਼ਿਆਂ ਦੇ ਵਿਰੁੱਧ ਜਾਗਰੂਕ ਕੀਤਾ ਗਿਆ।
ਜੇ ਕੋਈ ਨਸ਼ਾ ਵੇਚਦਾ, ਉਹਦੇ ਬਾਰੇ ਦੱਸੋ, ਤੇ ਜੇ ਕਿਸੇ ਦਾ ਪੁੱਤ, ਭਤੀਜਾ, ਪੋਤਰਾ ਕਿਸੇ ਗਲਤ ਸ਼ਰਾਰਤੀ ਅਨਸਰ ਕਰਕੇ ਜੇ ਨਸ਼ੇ ਤੇ ਲੱਗ ਚੁੱਕਾ ਹੈ, ਸਰਕਾਰ ਨੇ ਨਸ਼ਾ ਛੁਡਾਊ ਕੇਂਦਰ ਖੋਲ੍ਹੇ ਨੇ। ਤੁਸੀਂ ਆਪਣੇ ਬੱਚੇ ਦਾ ਸਾਨੂੰ ਦੱਸੋ, ਅਸੀਂ ਉਸ ਬੱਚੇ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਭਰਤੀ ਕਰਾਵਾਂਗੇ, ਉਹਦਾ ਇਲਾਜ ਕਰਾਵਾਂਗੇ। ਸਾਰਾ ਖਰਚਾ ਸਰਕਾਰ ਕਰੇਗੀ, ਰਹਿਣ ਦਾ ਖਰਚਾ ਸਰਕਾਰ ਕਰੇਗੀ, ਮੈਡੀਸਨ ਦਾ ਖਰਚਾ ਸਰਕਾਰ ਕਰੇਗੀ, ਖਾਣੇ ਦਾ ਖਰਚਾ ਸਰਕਾਰ ਦੇਵੇਗੀ। ਤੁਹਾਡੇ ਅਗਾੜੀ ਹੱਥ ਜੋੜ ਕੇ ਬੇਨਤੀ ਕਰਨ ਆਏ ਆ, ਜੇ ਕਿਸੇ ਦਾ ਪੁੱਤ ਕਿਸੇ ਕਾਰਨ ਕਰਕੇ ਜੇ ਨਸ਼ੇ ਤੇ ਲੱਗ ਗਿਆ, ਉਹਨੂੰ ਅਸੀਂ ਬਚਾਉਣਾ ਹੈ, ਉਹਨੂੰ ਅਸੀਂ ਵਧੀਆ ਇਨਸਾਨ ਬਣਾ ਕੇ, ਨਸ਼ਾ ਛੁਡਾ ਕੇ ਉਹਦੇ ਪਰਿਵਾਰ ਨੂੰ ਸੌਂਪ ਕੇ ਜਾਵਾਂਗੇ। ਸਾਡੀ ਜ਼ਿੰਮੇਵਾਰੀ ਹੈ, ਇਹ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ। ਜੇ ਕੋਈ ਕਿਸੇ ਸ਼ਰਾਰਤੀ ਬੰਦੇ ਦੇ ਕਰਕੇ ਚਿੱਟੇ ਤੇ ਲੱਗ ਗਿਆ, ਉਹਦੇ ਬਾਰੇ ਸਾਨੂੰ ਜ਼ਰੂਰ ਦੱਸੋ। ਸਰਕਾਰ ਨੇ ਨਸ਼ਾ ਛੁਡਾਊ ਕੇਂਦਰ ਖੋਲ੍ਹੇ ਨੇ, ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਕੋਈ ਖਰਚਾ ਕਰਨ ਦੀ ਲੋੜ ਨਹੀਂ। ਉਸ ਬੱਚੇ ਨੂੰ ਅਸੀਂ ਨਸ਼ਾ ਛੁਡਾਊ ਕੇਂਦਰ ਵਿੱਚ ਭਰਤੀ ਕਰਾਵਾਂਗੇ, ਉਹਦਾ ਇਲਾਜ ਕਰਾਵਾਂਗੇ। ਕਿਸੇ ਵੀ ਤਰ੍ਹਾਂ ਦਾ ਸਰਕਾਰ ਕੋਈ ਪੈਸਾ ਨਹੀਂ ਲਊਗੀ। ਉਹਦਾ ਰਹਿਣ ਦਾ ਖਰਚਾ, ਖਾਣੇ ਦਾ ਖਰਚਾ, ਉਹਦੀ ਦਵਾਈ ਤੱਕ ਦਾ ਖਰਚਾ ਸਾਰਾ ਸਰਕਾਰ ਕਰੂਗੀ। ਸਾਡਾ ਫਰਜ਼ ਬਣਦਾ ਹੈ, ਉਹ ਬੱਚਾ ਜਿਹੜੇ ਹਿਸਾਬ ਨਾਲ ਨਸ਼ਾ ਕਰਦਾ ਹੋਊਗਾ, ਓਨੇ ਦਿਨਾਂ ਦੇ ਵਿੱਚ ਵਿੱਚ ਉਸ ਬੱਚੇ ਨੂੰ ਠੀਕ ਕਰਕੇ ਉਹਦੇ ਪਰਿਵਾਰ ਨੂੰ ਸੌਂਪ ਕੇ ਜਾਵਾਂਗੇ। ਇਹ ਤੁਹਾਡਾ ਸਾਰਿਆਂ ਦਾ ਨਿੱਜੀ ਫਰਜ਼ ਬਣਦਾ ਹੈ, ਇਹ ਤੁਹਾਡਾ ਸਾਰਿਆਂ ਦਾ ਇੱਕ ਇਨਸਾਨੀਅਤ ਦਾ ਫਰਜ਼ ਬਣਦਾ ਹੈ। ਇਹ ਨਹੀਂ ਹੈ ਕਿ ਜੇ ਕੋਈ ਕਾਂਗਰਸ ਦਾ ਭਰਾ ਨਸ਼ਾ ਕਰਦਾ ਹੈ, ਜੇ ਕੋਈ ਅਕਾਲੀਆਂ ਦਾ ਭਰਾ ਨਸ਼ਾ ਕਰਦਾ, ਅਸੀਂ ਉਹਦਾ ਸਾਥ ਨਹੀਂ ਦੇਣਾ। ਅਸੀਂ ਇਨਸਾਨ ਹੈ, ਸਾਡਾ ਇਨਸਾਨੀਅਤ ਰੂਪ ਦੇ ਵਿੱਚ ਆਉਣ ਦਾ ਸਾਡਾ ਇਹੋ ਹੀ ਮਕਸਦ ਹੈ ਕਿ ਸਭ ਤੋਂ ਪਹਿਲਾਂ ਅਸੀਂ ਇਨਸਾਨ ਦਾ ਸਾਥ ਦੇਣਾ, ਅਸੀਂ ਸੱਚ ਦਾ ਸਾਥ ਦੇਣਾ। ਜਿੱਥੇ ਸਾਨੂੰ ਖੜਨ ਦੀ ਲੋੜ, ਉੱਥੇ ਅਸੀਂ ਖੜਨਾ ਹੈ। ਇਹ ਤੁਹਾਨੂੰ ਸਾਰਿਆਂ ਨੂੰ ਮੇਰੀ ਬਾਰ-ਬਾਰ, ਮੈਂ ਹੋਰ ਕੋਈ ਗੱਲ ਨਹੀਂ ਕਰਨੀ, ਕਿਸੇ ਮੁੱਦੇ ਦੀ ਗੱਲ ਨਹੀਂ ਕਰਨੀ। ਅੱਜ ਜੋ ਮੈਂ ਤੁਹਾਡੇ ਅਗਾੜੀ ਹੱਥ ਜੋੜ ਕੇ ਬੇਨਤੀ ਕਰਨ ਆਇਆ, ਕੱਲ੍ਹ ਨੂੰ ਮੈਨੂੰ ਨਾ ਦੋਸ਼ ਦਿਓ। ਕੱਲ੍ਹ ਨੂੰ ਇਹ ਨਾ ਕਿਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਰਹੀ ਸੀ, ਆਮ ਆਦਮੀ ਪਾਰਟੀ ਦੀ ਮੌਜੂਦਾ ਸਰਕਾਰ ਸੀ, ਕਿਸੇ ਨੇ ਨਸ਼ਾ ਨਹੀਂ ਖਤਮ ਕੀਤਾ, ਕਿਸੇ ਨੇ ਨਸ਼ੇ ਵਾਲਿਆਂ ਨੂੰ ਫੜਿਆ ਨਹੀਂ। ਪੁਲਿਸ ਤੁਹਾਡੇ ਨਾਲ ਜੇ, ਸਰਕਾਰ ਤੁਹਾਡੇ ਨਾਲ ਜੇ। ਮੈਨੂੰ ਰਾਤ ਫੋਨ ਕਰੋ, 12 ਵਜੇ ਫੋਨ ਕਰੋ, 1 ਵਜੇ ਫੋਨ ਕਰੋ। ਜੇ ਮੈਂ ਤੁਹਾਡਾ ਫੋਨ ਨਾ ਚੁੱਕਾਂ, ਜੇ ਤੁਸੀਂ ਕੰਮ ਲਈ ਫੋਨ ਕਰੋ, ਜੇ ਤੁਸੀਂ ਚਿੱਟੇ ਵਾਲੇ ਬੰਦੇ ਫੜਾਉਣ ਲਈ ਫੋਨ ਕਰੋ, ਜੇ ਤੁਸੀਂ ਕਿਸੇ ਦਾ ਭਲਾ ਕਰਨ ਲਈ ਫੋਨ ਕਰੋ, ਜੇ ਮੈਂ ਨਾ ਫੋਨ ਚੁੱਕਾਂ ਤੇ ਮੈਂ ਗੁਨਾਹਗਾਰ ਹਾਂ। ਮੇਰਾ ਫਰਜ਼ ਬਣਦਾ ਹੈ, ਮੈਂ ਕਿਸੇ ਦੇ ਸਿਰ ਤੇ ਅਹਿਸਾਨ ਨਹੀਂ ਕਰ ਰਿਹਾ। ਮੈਨੂੰ ਤੁਸੀਂ ਇਹ ਰੁਤਬਾ ਬਖਸ਼ਿਓ, ਮੈਂ ਤੁਹਾਡੀ ਸੇਵਾ 'ਚ ਹਾਂ, ਤੁਹਾਡੀ ਸੇਵਾ ਦੇ ਵਿੱਚ 24 ਘੰਟੇ ਹਾਜ਼ਰ ਹਾਂ। ਸਾਰਾ ਦਿਨ ਪਿੰਡਾਂ ਦੇ ਵਿੱਚ ਵਰਕ ਕਰਦਾ ਹਾਂ। ਮੇਰੀ ਫੇਸਬੁੱਕ ਪੇਜ ਖੋਲ੍ਹ ਕੇ ਵੇਖ ਲਿਓ। ਜੇ ਮੈਂ 3 ਸਾਲਾਂ ਦੇ ਵਿੱਚ, 3.5 ਸਾਲਾਂ ਦੇ ਵਿੱਚ ਇੱਕ ਦਿਨ ਵੀ ਘਰ ਬੈਠਾ ਹੋਵਾਂ ਤੇ ਮੈਂ ਸਭ ਕੁਝ ਛੱਡ ਦੂੰਗਾ। ਇੱਕ ਦਿਨ ਵੀ। ਕੁਝ ਦਿਨ ਵਾਸਤੇ ਮੈਂ ਆਪਣੇ ਭਰਾ ਨੂੰ ਜ਼ਰੂਰ ਮਿਲਣ ਗਿਆ ਸੀ, ਕੁਝ ਦਿਨ। ਵੱਡੇ ਵਡੇਰੇ, ਭੈਣਾਂ, ਵੀਰ, ਮਾਵਾਂ, ਬਜ਼ੁਰਗ, ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬੜੀ ਹੀ ਡਿਟੇਲ ਦੇ ਵਿੱਚ, ਬਹੁਤ ਡਿਟੇਲ ਦੇ ਵਿੱਚ ਸਾਡੇ ਵੱਡੇ ਵੀਰ ਗੁਰਦੀਪ ਸਿੰਘ ਜੀ ਨੇ ਜੋ ਕੁਝ ਹੋਇਆ, ਜਿੱਦਾਂ ਹੋਇਆ, ਜਿੱਦਾਂ ਸਰਪੰਚੀ ਦੀ ਇਲੈਕਸ਼ਨ ਦੇ ਵਿੱਚ ਜਦੋਂ ਮੈਨੂੰ ਇਹਨਾਂ ਨੇ ਫੋਨ ਕਰਕੇ ਦੱਸਿਆ ਕਿ